ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਬਾਕੀ ਭਾਈ ਦਲੀਲਾਂ ਬਾਬੇ ਨਾਨਕ ਦੀਆਂ ਬਹੁਤ ਵੱਡੀਆਂ ਸਨ। ਦਲੀਲਾਂ ਨਾਲ ਹੀ ਜਿੱਤ ਲਿਆ ਦੁਨੀਆ ਨੂੰ। ਸ਼ਬਦ ਜਿੱਤੀ ਸਿੱਧ ਮੰਡਲੀ, ਸ਼ਬਦ ਸ਼ਾਂਤ ਸਿੱਧਾਂ ਵਿੱਚ ਆਈ। ਸਿੱਧਾਂ ਨੇ ਸਵਾਲਾਂ ਵਾਲੀ ਝੜੀ ਲਾਤੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਧ ਗੋਸ਼ਟ ਦੇ ਰੂਪ ਵਿੱਚ ਜਿਹੜੇ ਜਵਾਬ ਦਿੱਤੇ, ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਂਭ ਕੇ ਰੱਖੇ ਹੈ। ਸਾਰੇ ਲਹਿੰਦੇ ਚੜ੍ਹਦੇ ਵੱਲ ਪਾਣੀ ਦੇਈ ਜਾਂਦੇ ਸੀ ਪੰਡਤ ਜੀ ਹੋਰੀਂ ਹਰਿਦੁਆਰ ਦੀ ਧਰਤੀ ਤੇ। ਮਹਾਰਾਜ ਨੇ ਲਹਿੰਦੇ ਵੱਲ ਪਾਣੀ ਦਿੱਤਾ। ਪੁੱਛਿਆ ਵੀ ਇੱਧਰ ਕੀ ਹੈ? ਕਹਿੰਦਾ ਮੇਰੀ ਖੇਤੀ ਸੁੱਕਦੀ ਹੈ। ਕਹਿੰਦੇ ਕਿੱਥੇ ਹਰਿਦੁਆਰ ਹੈ, ਕਿੱਥੇ ਕਰਤਾਰਪੁਰ ਹੈ, ਕਿਵੇਂ ਪਹੁੰਚੂਗੀ? ਮਹਾਰਾਜ ਕਹਿੰਦੇ ਹੈ ਤਾਂ ਇਸੇ ਧਰਤੀ ਤੇ, ਤੇ ਜਿੱਥੇ ਤੁਸੀਂ ਪਹੁੰਚਾਈ ਜਾਂਦੇ ਹੋ ਕਿਵੇਂ ਪਹੁੰਚ ਜੂ ਉੱਥੇ? ਬਾਬਾ ਨਾਨਕ ਜਾਂਦਾ ਸੀ ਉੱਥੇ ਜਿੱਥੇ ਇਕੱਠ ਵੱਠ ਹੁੰਦਾ ਸੀ, ਉੱਥੇ ਗੱਲ ਕਰਨੀ ਸੌਖੀ ਹੋ ਜਾਂਦੀ ਸੀ। ਉਦੋਂ ਤਾਂ ਬਸ ਜਿੱਥੇ ਖੜ੍ਹ ਗਏ ਬਸ ਉੱਥੇ ਹੀ ਗੱਲ ਸ਼ੁਰੂ ਕਰਤੀ। ਤਾਂਹੀਓ ਬਾਬੇ ਨਾਨਕ ਨੇ ਰੇਤੇ ਵਿੱਚ ਬੈਠ ਕੇ ਗਾਇਆ, ਬਾਬੇ ਨਾਨਕ ਨੇ ਦਰਿਆਵਾਂ ਦੇ ਕੰਢੇ ਤੇ ਬੈਠ ਕੇ ਗਾਇਆ, ਬਾਬੇ ਨਾਨਕ ਨੇ ਟਿੱਬਿਆਂ ਵਿੱਚ ਬੈਠ ਕੇ ਗਾਇਆ, ਪਹਾੜਾਂ ਵਿੱਚ ਬੈਠ ਕੇ ਗਾਇਆ, ਤਾਰਿਆਂ ਦੀ ਛਾਵੇਂ ਬੈਠ ਕੇ ਗਾਇਆ। ਉਹਦਾ ਗਾਉਣਾ ਹੀ ਸਾਰਾ ਕੁਝ ਬਣ ਗਿਆ। ਰਾਜ ਲੀਲਾ ਤੇਰਾ ਨਾਮ ਬਣਾਈ ਜੋਗ ਬਣਿਆ, ਤੇਰਾ ਕੀਰਤਨ ਗਾਈ। ਤੇ ਕੀਰਤਨ ਵਿੱਚ ਇੱਕ ਰੱਬ ਵਰਗਾ ਸਾਥੀ, ਰੱਬ ਰੂਪ ਭਾਈ ਮਰਦਾਨਾ ਮਿਲ ਗਿਆ। ਮਰਦਾਨਾ ਜੀ ਦਾ ਸਾਥ ਭਾਈ ਮਰਦਾਨੇ ਦਾ ਬਹੁਤ ਵਧੀਆ ਰਿਹਾ। ਬਾਬੇ ਨਾਨਕ ਦੇ ਬਾਹਲੇ ਦੋਸਤ ਨਹੀਂ ਸੀਗੇ, ਮਰਦਾਨੇ ਨਾਲ ਦੋਸਤੀ ਬਹੁਤ ਪੱਕੀ ਸੀ। ਤੇ ਊਂ ਉਹਦੀ ਸਾਰੀ ਦੁਨੀਆ ਹੀ ਆਪਣੀ ਸੀ। ਸਾਰੀ ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਉਹ ਤਾਂ ਨਾ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਸਾਰੇ ਉਹਦੇ ਮਿੱਤਰ ਸਨ। ਪਰ ਇੱਕ ਮਿੱਤਰ ਇਹੋ ਜਿਹਾ ਟੱਕਰਿਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ, ਭਾਈ ਮਰਦਾਨਾ, ਮਿਰਾਸੀਆਂ ਦਾ ਮੁੰਡਾ। ਮੀਰਾਸੀ ਸ਼ਬਦ ਮਾੜਾ ਨਹੀਂ, ਮੀਰਾਸ ਦਾ ਮਤਲਬ ਜਿਹੜਾ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਦਾ ਹੋਵੇ। ਭਾਈ ਬਦਰਾ ਗੁਰੂ ਨਾਨਕ ਮਹਾਰਾਜ ਜੀ ਦੇ ਪਿਤਾ ਬਾਬਾ ਮਹਿਤਾ ਕਲਿਆਣ ਦਾਸ ਜੀ ਕੋਲੇ ਆਉਂਦਾ ਹੁੰਦਾ ਤੇ ਭਾਈ ਮਰਦਾਨਾ ਵੀ ਆ ਜਾਂਦਾ, ਇਕੱਠੇ ਬੈਠ ਕੇ ਗੱਲਾਂ ਕਰਦੇ, ਵਿਚਾਰਾਂ ਕਰਦੇ, ਬਚਪਨ ਸੀ। ਤੇ ਫਿਰ ਇੱਕ ਦਿਨ ਭਾਈ ਮਰਦਾਨੇ ਨੂੰ ਉਹਦਾ ਪਿਤਾ ਨਾਲ ਨਾ ਲੈ ਕੇ ਗਿਆ। ਉਹ ਕਹਿੰਦਾ ਵੀ ਉਹ ਤਾਂ ਪਟਵਾਰੀ ਦਾ ਪੁੱਤਰ ਹੈ, ਸਰ ਜੂਗਾ ਉਹਦਾ ਤਾਂ, ਤੂੰ ਤਾਂ ਕੋਈ ਸਾਜ਼ ਸਿੱਖ, ਕੋਈ ਰਬਾਬ ਸਿੱਖ, ਤੈਨੂੰ ਤਾਂ ਫਿਰ ਇਸੇ ਨਾਲ ਹੀ ਪ੍ਰਸ਼ਾਦਾ ਮਿਲਣਾ ਹੈ। ਇੱਕ ਦਿਨ ਭਾਈ ਮਰਦਾਨਾ ਮਿਲਿਆ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਤੂੰ ਆਇਆ ਨਹੀਂ? ਕਹਿੰਦਾ ਮੇਰੇ ਬਾਪੂ ਨੇ ਰੋਕਤਾ। ਉਹ ਕਹਿੰਦਾ ਵੀ ਤੂੰ ਰਬਾਬ ਵਜਾਇਆ ਕਰ। ਉਹ ਕਹਿੰਦਾ ਫਿਰ ਮੇਰੇ ਕੋਲੇ ਆ ਜਾਇਆ ਕਰ, ਇੱਥੇ ਵਜਾ ਲਿਆ ਕਰਾਂਗੇ, ਮੇਰੇ ਘਰੇ ਆ ਜਾਇਆ ਕਰ, ਇੱਥੇ ਵਜਾ ਲਿਆ ਕਰਾਂਗੇ। ਉਹ ਕਹਿੰਦਾ ਜਦੋਂ ਮੈਂ ਕਿਤੇ ਰਬਾਬ ਵਜਾਉਣਾ, ਕਿਸੇ ਦੀਆਂ ਸਿਫਤਾਂ ਕਰਦਾ, ਲੋਕ ਸਾਨੂੰ ਰੁਪਈਏ ਦਿੰਦੇ ਆ। ਆਹ ਕਲਾਕਾਰ ਨਹੀਂ ਐ ਬੇਲਾਂ ਬੂਲਾਂ ਗਾ ਕੇ ਜਾਂ ਨਾਂ ਜੇ ਲੈ ਕੇ ਵਾਹਵਾ ਰੁਪਈਏ ਝਾੜ ਲੈਂਦੇ ਆ। ਇੱਦਾਂ ਹਨਾ, ਉਹਦਾ ਸਿਸਟਮ ਉਹਨਾਂ ਦਾ। ਚਲੋ, ਕਹਿੰਦਾ ਵੀ ਅਸੀਂ ਲੋਕਾਂ ਦੀਆਂ ਸਿਫਤਾਂ ਕਰਦੇ ਆਂ, ਲੋਕ ਸਾਨੂੰ ਗੁਜ਼ਾਰੇ ਜੋਗੀ ਮਾਇਆ ਦਿੰਦੇ ਆ, ਤੇ ਤੇਰੇ ਕੋਲੇ ਕਿਹਦੀਆਂ ਸਿਫਤਾਂ ਕਰਿਆ ਕਰਾਂਗੇ ਆਪਾਂ ਦੋਨੇ ਬੈਠ ਕੇ? ਆਪਣਾ ਬਾਪੂ ਕਹਿੰਦਾ ਜਦੋਂ ਆਪਾਂ ਦੋਨੇ ਬੈਠਿਆ ਕਰਾਂਗੇ, ਆਪਾਂ ਬਾਪੂ ਕਰਤਾਰ ਦੀਆਂ ਸਿਫਤਾਂ ਕਰਿਆ ਕਰਾਂਗੇ, ਰੱਬ ਦੀਆਂ ਸਿਫਤਾਂ ਕਰਿਆ ਕਰਾਂਗੇ ਦੋਨੇ। ਤੂੰ ਲੋਕਾਂ ਦੀਆਂ ਸਿਫਤਾਂ ਕਰਕੇ ਵੀ ਦੇਖ ਲਈਆਂ ਤੇ ਰੱਬ ਦੀ ਸਿਫਤ ਕਰਕੇ ਦੇਖੀਂ, ਦੇਖੀਂ ਇਹਦਾ ਨਜ਼ਾਰਾ ਆਉਂਦਾ। ਉਹ ਕੀਰਤਨ ਦੀ ਨਿਉਂ ਟਿਕ ਰਹੀ ਸੀ ਸੱਚੀ।
ਕੀਰਤਨ ਦੀ ਨਿਉਂ ਟਿਕਦੀ ਸੀ। ਸੱਚ ਜਾਣੋ ਫਿਰ ਇਹੋ ਜਿਹੀ ਰੱਬ ਦੀ ਸਿਫਤ ਕੀਤੀ, ਰੱਬ ਦੇ ਘਰ ਵਿੱਚ ਭਾਈ ਮਰਦਾਨੇ ਦਾ ਨਾਮ ਬੋਲਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬੋਲਦਾ ਹੈ ਮਰਦਾਨਾ। ਤੁਸੀਂ ਗੁਰਦੁਆਰੇ ਲੱਖ ਰੁਪਈਆ ਦੇ ਕੇ ਕੰਧ ਤੇ ਤਾਂ ਨਾਂ ਲਿਖਾ ਲਓਗੇ ਪੱਥਰ ਤੇ, ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਨਹੀਂ ਨਾਂ ਲਿਖਾ ਸਕਦੇ। ਭਾਈ ਮਰਦਾਨੇ ਦਾ ਲਿਖਿਆ ਮਿਲਦਾ ਹੈ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚ, ਆ ਗੁਰੂ ਗ੍ਰੰਥ ਸਾਹਿਬ ਵਿੱਚ ਮਰਦਾਨੇ ਦਾ ਨਾਮ ਬੋਲਦਾ ਹੈ। ਅੱਜ ਵੀ ਕੀਰਤਨ ਰੂਪ ਵਿੱਚ ਮਰਦਾਨਾ ਹੀ ਬੋਲੀ ਜਾਂਦਾ ਹੈ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸੱਚ ਜਾਣੋ ਕਿੰਨਾ ਪਿਆਰ ਕਰਦਾ ਉਹ ਗੁਰੂ ਨਾਨਕ ਦੇਵ ਮਹਾਰਾਜ ਭਾਈ ਮਰਦਾਨੇ ਨੂੰ। ਲੋਕ ਗੁਰੂ ਨੂੰ ਮਨਾ ਰਹੇ ਆ, ਮੱਥਾ ਟੇਕਦੇ ਆ ਝੁਕ ਕੇ ਮਨਾਉਣਾ ਹੀ ਹੁੰਦਾ ਹੈ। ਤੁਸੀਂ ਗੁਰਪੁਰਬ ਮਨਾ ਰਹੇ ਹੋ, ਗੁਰੂ ਨਾਨਕ ਨੂੰ ਮਨਾ ਰਹੇ ਹੋ, ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਮਨਾ ਰਹੇ ਹੋ, ਗੁਰੂ ਗੋਬਿੰਦ ਸਿੰਘ ਜੀ ਨੂੰ ਮਨਾ ਰਹੇ ਹੋ। ਜਿਹੜਿਆਂ ਨੂੰ ਦੁਨੀਆ ਮਨਾਉਂਦੀ ਸੀ ਤੇ ਉਹ ਭਾਈ ਮਰਦਾਨੇ ਨੂੰ ਮਨਾਉਂਦਾ ਫਿਰਦਾ ਸੀ। ਜਦੋਂ ਕਿਤੇ ਰੁੱਸ ਜਾਂਦਾ ਸੀ, ਭਾਈ ਮਰਦਾਨੇ ਨੂੰ ਜਾ ਕੇ ਮਹਾਰਾਜ ਮਨਾ ਲੈਂਦੇ ਸੀ। ਇਹ ਤਾਂ ਉਹਦੀਆਂ ਰਹਿਮਤਾਂ ਹੈ।